ਸੋ ਅੱਜ ਸੰਗਤ ਜੀ ਵੇਖਿਆ ਕਿ ਸੂਬੇ ਦਾ ਮੁੱਖ ਮੰਤਰੀ ਕਿਸ ਤਰ੍ਹਾਂ ਜੋ ਕੱਲ ਦਿੱਲੀ ਦੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਤਾਜ਼ਾ ਤਾਜ਼ਾ ਡੋਜ਼ ਲੈ ਕੇ ਆਇਆ, ਜਿਹਦਾ ਨਸ਼ਾ ਅੱਜ ਉਹਨਾਂ ਦੀਆਂ ਗੱਲਾਂ 'ਚੋਂ ਵੀ ਝਲਕ ਰਿਹਾ ਸੀ ਕਿ ਕਿਸ ਤਰ੍ਹਾਂ ਸਾਡੀ ਕੌਮ ਦੇ ਮੁੱਖ ਸੇਵਾਦਾਰ ਨੁਮਾਇੰਦਾ, ਜੋ ਮੈਂ ਸਮਝਦਾ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਪੰਥ ਵਾਸਤੇ, ਕੌਮ ਵਾਸਤੇ ਨਿਸ਼ਕਾਮ ਸੇਵਾ ਕੀਤੀ, ਚਾਹੇ ਪੁਰਾਤਨ ਸਮੇਂ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਨੂੰ ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ ਸੀ ਤਾਂ ਉਹਨਾਂ ਦੇ ਨਿਸ਼ਕਾਮ ਕੇਸ ਲੜੇ, ਕੋਈ ਵਕੀਲ ਜਾਣ ਨੂੰ ਤਿਆਰ ਨਹੀਂ ਸੀ। ਕਿਉਂ? ਕਿਉਂਕਿ ਦੇਸ਼ ਦੀਆਂ ਹਕੂਮਤਾਂ, ਦੇਸ਼ ਦੀਆਂ ਫੋਰਸਾਂ, ਸੂਬੇ ਦੀਆਂ ਫੋਰਸਾਂ ਉਸ ਵਕੀਲ ਦਾ ਝੂਠਾ ਐਨਕਾਊਂਟਰ ਕਰ ਦਿੰਦੀਆਂ ਸੀ, ਮੁਕਾਬਲਾ ਬਣਾ ਕੇ ਮਾਰ ਦਿੰਦੀਆਂ ਸੀ। ਪਰ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਪੰਥ ਵਾਸਤੇ, ਕੌਮ ਵਾਸਤੇ, ਚਾਹੇ ਦੇਸ਼ ਸੂਬਾ ਹੋਵੇ ਪੰਜਾਬ, ਚਾਹੇ ਦੇਸ਼ ਹੋਵੇ, ਕੋਨੇ-ਕੋਨੇ ਜਾ ਕੇ, ਬੱਸਾਂ ਤੇ ਜਾ ਕੇ ਉਹ ਸਿੱਖ ਨੌਜਵਾਨਾਂ ਦੇ ਨਿਸ਼ਕਾਮ ਕੇਸ ਲੜੇ, ਵਕਾਲਤ ਕੀਤੀ ਅਤੇ ਸੰਘਰਸ਼ 'ਚ ਵੱਡਾ ਯੋਗਦਾਨ ਪਾਇਆ। ਉਸ ਤੋਂ ਬਾਅਦ ਜਿਸ ਦਿਨ ਤੋਂ ਮੈਂਬਰ ਸ਼੍ਰੋਮਣੀ ਕਮੇਟੀ, ਚਾਹੇ ਸਮੁੱਚੇ ਨਿਸ਼ਕਾਮ ਸੇਵਾਦਾਰ ਹੈ ਜੋ ਕੋਈ ਤਨਖਾਹ ਭੱਤਾ ਕੋਈ ਨਹੀਂ ਲੈਂਦੇ, ਪਰ ਇਸੇ ਤਰ੍ਹਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਚਾਹੇ ਚੀਫ ਸੈਕਟਰੀ ਰਹੇ, ਉਦੋਂ ਵੀ ਆਪਦੀ ਗੱਡੀ, ਆਪਣਾ ਤੇਲ, ਆਪਣਾ ਖਰਚਾ, ਕੌਮ ਦੀ ਪੰਥ ਦੀ ਸੇਵਾ, ਚਾਹੇ ਅੱਜ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ, ਅੱਜ ਵੀ ਮੈਂ ਸਮਝਦਾ ਨਿਸ਼ਕਾਮ ਸੇਵਾ ਕਰ ਰਹੇ ਹੈ। ਪਰ ਉਹਨਾਂ ਤੇ ਦੂਸ਼ਣਬਾਜ਼ੀ, ਬਿਆਨਬਾਜ਼ੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕੀਤੀ ਹੈ, ਉਹ ਬਹੁਤ ਹੀ ਨਿੰਦਣਯੋਗ, ਬਹੁਤ ਘਟੀਆ ਦਰਜੇ ਦੀ ਤੇ ਜੋ ਕਿਸੇ ਵੀ ਇਨਸਾਨ ਤੋਂ ਆਸ ਨਹੀਂ ਕੀਤੀ ਜਾ ਸਕਦੀ, ਜੋ ਨਾ ਕਾਬਲ ਨਾ ਬਰਦਾਸ਼ਤ ਯੋਗ ਹੈ। ਮੁੱਖ ਮੰਤਰੀ ਸਾਹਿਬ, ਇੱਕ ਪਾਸੇ ਤੁਸੀਂ ਅਕਾਲ ਤਖਤ ਸਾਹਿਬ ਤੇ ਹੱਥ ਜੋੜ ਕੇ ਮੰਨ ਕੇ ਆਏ ਹੋ ਕਿ ਮੈਂ ਧਰਮ ਦਾ ਗਿਆਨ ਨਹੀਂ ਰੱਖਦਾ, ਜੋ ਮੈਂ ਬਿਆਨਬਾਜ਼ੀ ਕਰ ਰਿਹਾ ਅੱਗੇ ਤੋਂ ਨਹੀਂ ਕਰੂੰਗਾ, ਪਰ ਅੱਜ ਫੇਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਕਿਸ ਤਰ੍ਹਾਂ ਸ਼ਬਦਾਵਲੀ ਵਰਤੀ ਕਿ ਚੋਰੀ ਹੋ ਗਏ, ਲਾਪਤਾ ਹੋ ਗਏ, ਫੇਰ ਉਹੀ ਗੱਲਾਂ। ਤੇ ਦੂਜੇ ਪਾਸੇ ਇਹਨਾਂ ਦੇ ਹੀ ਅੱਜ ਐਮਐਲਏ ਵਿਧਾਇਕ ਆ ਜਿਹੜਾ ਬੰਗੇ ਤੋਂ, ਉਹ ਮੁੱਖ ਮੰਤਰੀ ਦੀਆਂ ਗੱਲਾਂ ਨੂੰ ਝੁਠਾ ਕੇ ਆਪਣੀ ਜੋ ਕੈਬਨਿਟ ਰੈਂਕ ਹੈ ਉਹ ਤੋਂ ਅਸਤੀਫਾ ਦਿੱਤਾ, ਚੇਅਰਮੈਨੀ ਤੋਂ ਅਸਤੀਫਾ ਦਿੱਤਾ। ਕਿਉਂ? ਕਿਉਂਕਿ ਇਸ ਮੁੱਖ ਮੰਤਰੀ ਦੀਆਂ ਘਟੀਆ ਹਰਕਤਾਂ ਤੋਂ। ਜਦੋਂ ਇਹਨਾਂ ਨੇ ਫੋਰਸਾਂ ਭੇਜ ਕੇ, ਜਿਸ ਤਰ੍ਹਾਂ ਪਹਿਲਾਂ 84 ਚ ਇੰਦਰਾ ਗਾਂਧੀ ਨੇ ਫੌਜਾਂ ਭੇਜੀਆਂ ਸੀ, ਤੇ ਹੁਣ ਸਾਡਾ ਮੁੱਖ ਮੰਤਰੀ ਕਿਸ ਤਰ੍ਹਾਂ ਫੋਰਸਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਚਾੜ੍ਹ ਰਿਹਾ ਮੁੱਖ ਦਫ਼ਤਰ ਦੇ ਵਿੱਚ ਸਾਹਿਬ ਆਫ ਚੰਡੀਗੜ੍ਹ ਅਤੇ ਖਾਸ ਕਿਸ ਤਰ੍ਹਾਂ ਬੇਅਦਬੀ ਸਾਡੇ ਗੁਰੂ ਸਾਹਿਬ ਦੀ ਕਰ ਰਿਹਾ ਕਿ ਸੱਚਖੰਡ ਸਾਹਿਬ ਦੀ ਤਲਾਸ਼ੀਆਂ ਕਰਨੀਆਂ ਸ਼ੁਰੂ ਕਰਤੀਆਂ ਬੰਦੇ ਨੇ, ਆਪਣੇ ਉਹ ਜੋ ਸਿੱਟ ਭੇਜ ਕੇ ਜਿਹਦੇ ਵਿੱਚ ਕੋਈ ਵੀ ਗੁਰਸਿੱਖ ਬੰਦੇ ਨਹੀਂ ਹੈਗਾ। ਮੈਂ ਸਮਝਦਾ ਜੇ ਤੁਹਾਨੂੰ ਲੋਕਾਂ ਨੇ ਸੱਤਾ ਦਿੱਤੀ ਹੈ, ਪਾਵਰ ਦਿੱਤੀ ਹੈ, ਉਹਦਾ ਇਹ ਮਤਲਬ ਤਾਂ ਨਹੀਂ ਕਿ ਸਾਡੇ ਗੁਰੂ ਦੀ, ਸਾਡੇ ਸੱਚਖੰਡ ਦੀ ਤਲਾਸ਼ੀ ਕਰੋਗੇ ਤੁਸੀਂ। ਤੇ ਨਾਲ ਜੋ ਗੁਰੂ ਸਾਹਿਬ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ, ਤੇ ਅੱਜ ਤੁਸੀਂ ਉਸ ਤੇ ਵੀ ਸੱਟ ਮਾਰ ਰਹੇ ਹੋ, ਉਸ ਤੇ ਵੀ ਚੋਟ ਮਾਰ ਰਹੇ ਹੋ। ਕਿਉਂਕਿ ਸ਼੍ਰੋਮਣੀ ਕਮੇਟੀ ਪ੍ਰਧਾਨ, ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ। ਮੁੱਖ ਮੰਤਰੀ ਸਾਹਿਬ, ਇਤਿਹਾਸ ਪੜ੍ਹੋ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ, ਹੋਂਦ ਚ ਲਿਆਂਦੀ, ਤਾਂ ਸਾਡੇ ਬਜ਼ੁਰਗਾਂ ਨੇ, ਵਡੇਰਿਆਂ ਨੇ ਇਹ ਮਹਿਸੂਸ ਕੀਤਾ ਕਿ ਇਹ ਜਥੇ ਵਾਸਤੇ, ਬੰਦੀ ਵਾਸਤੇ ਹੁਣ ਆਪਾਂ ਇੱਕ ਧਿਰ ਬਣਾਈਏ, ਰਾਜਨੀਤਿਕ ਪਾਰਟੀ ਬਣਾਈਏ, ਜਿਹਦਾ ਨਾਂ ਸ਼੍ਰੋਮਣੀ ਅਕਾਲੀ ਦਲ, ਜਿਸ ਦੀ ਗੱਲ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਰਦੇ ਐ। ਇਹ ਕੋਈ ਅੱਜ ਨਹੀਂ ਕਰਦੇ, 105 ਸਾਲ ਪੁਰਾਣਾ ਇਤਿਹਾਸ ਹੈ। ਤੁਸੀਂ ਨਵੇਂ ਨਵੇਂ, ਠੀਕ ਹੈ, ਤੁਹਾਨੂੰ ਸੱਤਾ ਦਾ ਨਸ਼ਾ, ਲੋਕਾਂ ਨੇ ਪਾਵਰ ਦੇਤੀ, ਹੁਣ ਤੁਹਾਡੇ ਹੱਥੋਂ ਪਾਵਰ ਖੁੱਸ ਰਹੀ ਹੈ ਤੇ ਹੁਣ ਤੁਸੀਂ ਬਿਰਲਾ ਕਬਲਾਟ ਕਰ ਰਹੇ ਹੋ। ਜਦੋਂ ਕੋਈ ਇਨਸਾਨ ਡੁੱਬਦਾ ਹੁੰਦਾ ਤਾਂ ਹੱਥ ਪੈਰ ਮਾਰਦਾ, ਤਾਂ ਤੁਸੀਂ ਹੁਣ ਡੁੱਬ ਰਹੇ ਹੋ, ਤੁਹਾਡੀ ਬੇੜੀ ਨਈਆ ਡੁੱਬ ਰਹੀ ਹੈ, ਤੁਹਾਡਾ ਜੁੱਲੀ ਬਿਸਤਰਾ ਲੋਕ 27 ਚ ਗੋਲ ਕਰ ਰਹੇ ਹੈ। ਤੁਹਾਡੇ ਕੋਲੇ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਤੁਹਾਨੂੰ ਪਤਾ ਲੱਗ ਗਿਆ ਕਿ ਲੋਕ ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆ ਰਹੇ ਹੈ, ਤਾਈਆਂ ਤੁਸੀਂ ਇਹੋ ਜਿਹੇ ਬਿਆਨਬਾਜ਼ੀ ਕਰਕੇ ਮੀਰੀ ਪੀਰੀ ਦੇ ਸਿਧਾਂਤ ਤੇ ਸੱਟ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ। ਪਰ ਦੂਜੇ ਪਾਸੇ ਚੀਫ ਖਾਲਸਾ ਦੀਵਾਨ ਵੀ ਪੰਥ ਦੀ ਜਥੇਬੰਦੀ ਹੈ, ਤੇ ਜਿਹਦਾ ਐਮਐਲਏ, ਜਿਹੜਾ ਪ੍ਰਧਾਨ ਹੈ ਉਸ ਚੀਫ ਖਾਲਸਾ ਦੀਵਾਨ ਦਾ, ਉਹ ਤੁਹਾਡਾ ਐਮਐਲਏ ਹੈ ਝਿੱਜਰ ਸਾਹਿਬ, ਤੇ ਤੁਸੀਂ ਮੰਤਰੀ ਵੀ ਬਣਾਇਆ, ਚਲੋ ਸਿੱਖ ਹੋਣ ਕਰਕੇ ਉਹਨੂੰ ਲਾਹਤਾ, ਤੇ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਮੈਂ ਸਮਝਦਾ ਮੰਦਭਾਗੀਆਂ, ਨਹੀਂ ਕਰਨੀਆਂ ਚਾਹੀਦੀਆਂ। ਸਿੱਖ ਕੌਮ, ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, 27 ਦੇ ਵਿੱਚ ਪੂਰੀ ਕੌਮ, ਪੂਰੀ ਖਾਲਸਾ ਪੰਥ ਨੂੰ ਜੋ ਤੁਸੀਂ ਇਹ ਕੌੜੇ ਸ਼ਬਦ ਬੋਲ ਰਹੇ ਹੋ, ਇਹ ਚੀਸ ਦੇ ਰਹੇ ਹੈ, ਇਹ ਯਾਦ ਰਹਿਣਗੇ ਤੇ ਲੋਕ ਤੁਹਾਡੇ ਤੋਂ ਬਦਲਾ ਲੈਣਗੇ। ਸਿੱਖ ਕੌਮ ਦਾ ਹੀਰੋ ਹੈ, ਨਾਇਕ ਹੈ ਸਰਦਾਰ ਹਰਜਿੰਦਰ ਸਿੰਘ ਧਾਮੀ, ਜੋ ਬੜੀ ਨਿਸ਼ਕਾਮ ਸੇਵਾ ਨਿਭਾ ਰਹੇ ਹੈ ਤੇ ਪਾਰਦਰਸ਼ਤਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾ ਰਹੇ ਹੈ। ਚਾਹੇ ਸਮੁੱਚੇ ਪ੍ਰਧਾਨ ਸਾਹਿਬ ਹੀ ਸਤਿਕਾਰਯੋਗ ਨੇ, ਸਮੇਂ-ਸਮੇਂ ਤੇ ਉਹਨਾਂ ਨੇ ਸੇਵਾਵਾਂ ਨਿਭਾਈਆਂ, ਪਰ ਸਰਦਾਰ ਹਰਜਿੰਦਰ ਸਿੰਘ ਧਾਮੀ ਇੱਕ ਵਿਲੱਖਣ ਪ੍ਰਧਾਨ ਹੈ। ਚਾਹੇ ਸਾਦਗੀ ਦੇ ਵਿੱਚ, ਚਾਹੇ ਐਕਟਿਵਾ ਤੇ ਜਾਣਾ ਪਵੇ, ਤੁਰ ਕੇ ਜਾਣਾ ਪਵੇ, ਹਰ ਇੱਕ ਜਗ੍ਹਾ ਆਪ ਪਹੁੰਚ ਕੇ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਕੇ, ਨਿਤਨੇਮ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ। ਮੁੱਖ ਮੰਤਰੀ ਸਾਹਿਬ, ਚਾਹੇ ਰਾਤ ਨੂੰ 10 ਵਜੇ ਪੈਣ, 11 ਵਜੇ ਪੈਣ, 12 ਵਜੇ ਪੈਣ ਧਾਮੀ ਸਾਹਿਬ, ਪਰ ਉਹਨਾਂ ਦਾ ਅਸੀਂ ਸਿਦਕ ਵੇਖਿਆ, ਨਿਤਨੇਮ ਵੇਖਿਆ ਕਿ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨਾ, ਇਹ ਉਹਨਾਂ ਦੀ ਇੱਕ ਦ੍ਰਿੜਤਾ, ਗੁਰੂ ਪ੍ਰਤੀ ਜਵਾਬਦੇਹੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਉਹਨਾਂ ਨੂੰ ਸੰਕਲਪ ਦਿੱਤਾ, ਜੋ ਖਾਲਸਾ ਸਾਜਿਆ, ਜੋ ਸਾਨੂੰ ਪੰਜ ਕਕਾਰਾਂ ਦਾ ਧਾਰਨੀ ਬਣਾਇਆ, ਨਿਤਨੇਮ ਦਾ ਧਾਰਨੀ ਬਣਾਇਆ, ਉਹ ਇੰਨ ਬਿਨ ਹਰਜਿੰਦਰ ਸਿੰਘ ਧਾਮੀ ਲਾਗੂ ਕਰਦੇ ਆ। ਇਸੇ ਕਰਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ, ਸਿੱਖ ਨੇ, ਤੁਹਾਡੇ ਵਾਂਗੂ ਨਹੀਂ। ਤੁਹਾਡੇ ਚਿਹਰੇ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ, ਤੁਹਾਡੇ ਹਾਵ ਭਾਵ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ। ਪਰ ਅਫਸੋਸ, ਉਸ ਗੁਰਸਿੱਖ ਤੇ ਚਿੱਕੜ ਸਿੱਟ ਰਹੇ ਹੋ ਜਿਨ੍ਹਾਂ ਨੇ ਕਦੇ ਵੀ ਤੁਹਾਨੂੰ ਜਾਂ ਕਿਸੇ ਨੂੰ ਕੌੜਾ ਸ਼ਬਦ ਨਹੀਂ ਬੋਲਿਆ। ਇਹ ਗੁਰਸਿੱਖੀ ਦੀ ਨਿਸ਼ਾਨੀ ਹੈ, ਇਹ ਨਿਮਰਤਾ ਦੀ ਨਿਸ਼ਾਨੀ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋਣ ਦੀ ਨਿਸ਼ਾਨੀ ਹੈ। ਤੇ ਤੁਸੀਂ ਹੰਕਾਰ 'ਚ ਦਿੱਲੀ ਦੇ ਥਾਪੜੇ ਤੇ, ਕੇਜਰੀਵਾਲ ਦੇ ਥਾਪੜੇ ਤੇ ਕਿਸ ਤਰ੍ਹਾਂ ਸਾਡੀ ਸੰਸਥਾ ਨੂੰ ਬਦਨਾਮ ਕਰ ਰਹੇ ਹੋ, ਭੱਦੇ ਸ਼ਬਦ ਬੋਲ ਰਹੇ ਹੋ, ਮੰਦੇ ਸ਼ਬਦ ਬੋਲ ਰਹੇ ਹੋ। ਮੈਂ ਸਮਝਦਾ ਜਿੰਨੀ ਇਹ ਸ਼ਬਦਾਂ ਦੀ ਤੁਹਾਡੀ ਨਿੰਦਿਆ ਕੀਤੀ ਜਾਵੇ ਓਨੀ ਥੋੜੀ ਹੈ। ਇਹ ਸੱਤਾ, ਇਹ ਪਾਵਰ ਹਮੇਸ਼ਾ ਨਹੀਂ ਰਹਿੰਦੀ ਹੁੰਦੀ। ਤੁਹਾਨੂੰ ਵੀ ਪਤਾ ਹੈ ਕਿ ਥੋੜੇ ਦਿਨ ਰਹਿ ਗਏ, ਮਹੀਨੇ ਰਹਿ ਗਏ। ਇਸੇ ਤਰ੍ਹਾਂ ਤੁਸੀਂ ਜੋ ਕੌਮ ਦਾ, ਪੰਥ ਦਾ ਨੁਕਸਾਨ ਤੁਹਾਨੂੰ ਹੋਇਆ ਵੀ ਮੈਂ ਕਰ ਦਿਆਂ ਤਾਂ ਕਿ ਦਿੱਲੀ ਤਖਤ ਮੈਨੂੰ ਫੇਰ ਵੀ ਜਦੋਂ ਲੋਕਾਂ ਨੇ ਮੈਨੂੰ ਨਕਾਰਤਾ, ਲੋਕਾਂ ਨੇ ਮੈਨੂੰ ਲਾਹਤਾ, ਉਦੋਂ ਬਾਅਦ ਵੀ ਦਿੱਲੀ ਮੈਨੂੰ ਨਵਾਬੀਆਂ ਦੇਵੇ, ਮੈਨੂੰ ਆਸ਼ੀਰਵਾਦ ਦੇਵੇ, ਮੈਨੂੰ ਸਿਕਿਉਰਟੀਆਂ ਦੇਵੇ, ਤਾਂ ਤਾਈਓ ਇਸੇ ਕਰਕੇ ਤੁਸੀਂ ਪੰਥ ਨੂੰ, ਕੌਮ ਦਾ ਢਾਹ ਲਾ ਰਹੇ ਹੋ। ਪੰਥ ਤੇ ਕੌਮ ਦੇ ਸਿਧਾਂਤ ਹੈ, ਮੀਰੀ ਪੀਰੀ ਦਾ ਸਿਧਾਂਤ ਹੈ, ਉਸ ਨੂੰ ਚੈਲੰਜ ਕਰ ਰਹੇ ਹੋ ਅਤੇ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਬਾਰੇ ਮੰਦਾ ਚੰਗਾ ਬੋਲ ਰਹੇ ਹੋ ਜੋ ਨਹੀਂ ਬੋਲਣਾ ਚਾਹੀਦਾ।
ਲੱਖਾਂ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਸਾਡਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ 328 ਸਰੂਪ ਕਿੱਧਰ ਗਏ। ਐਸਆਈਟੀ ਬਣਾਉਣੀ ਪੈ ਰਹੀ ਹੈ ਵੀਰੋ, ਦੁੱਖ ਨਾਲ ਕਹਿਣਾ ਪੈ ਰਿਹਾ, ਇਹੋ ਜਿਹੀਆਂ ਐਸਆਈਟੀਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ ਕਿ ਸਾਡੇ ਗੁਰੂ ਆਪਣੇ ਸਾਡੇ ਬਾਪੂ ਨੂੰ ਲੱਭਣ ਵਾਸਤੇ ਵੀ ਕਿੱਧਰ ਚਲਾ ਗਿਆ ਸਾਡਾ ਬਾਪੂ, ਕਿਹਨੂੰ ਦੇਤਾ ਇਹਨਾਂ ਨੇ, ਤੇ ਉਹਨੂੰ ਲੱਭਣ ਵਾਸਤੇ ਸਾਨੂੰ ਐਸਆਈਟੀ ਬਣਾਉਣੀ ਪੈ ਰਹੀ ਹੈ। ਇਹਦੀ ਲੋੜ ਪੈਣੀ ਨਹੀਂ ਚਾਹੀਦੀ ਸੀ। ਉਹਦੀ ਮਾਣ ਮਰਿਆਦਾ ਦਾ ਖਿਆਲ ਰੱਖਣ ਵਾਸਤੇ ਐਸਆਈਟੀ ਬਣਾਉਣੀ ਪੈ ਰਹੀ ਹੈ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ, ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ, ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ। ਉਹਨੂੰ ਮਾਘੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ, ਫਿਰ ਆਪ ਉਸ ਸਟੇਜ ਤੋਂ ਬੋਲਣਾ ਪੈਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਪੋਲੀਟੀਕਲ, ਰਾਜਨੀਤਿਕ। ਮੈਨੂੰ ਬੜੀ ਖੁਸ਼ੀ ਹੁੰਦੀ, ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹਾਂ। ਲੈ ਦੱਸੋ ਯਾਰ, ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਤਾਂ ਗੁਰੂ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਹੀ ਕਿਵੇਂ ਬਣ ਗਿਆ ਵੀ? ਉਹ ਜਿਹਦਾ ਜਰਨੈਲ ਹੀ ਸੁਖਬੀਰ ਬਾਦਲ ਹੈ, ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ, ਇਹੋ ਜਿਹਾ ਕੁਝ ਹੀ ਹੋਊਗਾ ਫਿਰ। ਸੋ ਵੀਰੋ, ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ। ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ, ਗੱਡੀ ਚੋਂ ਹੀ ਮੱਥਾ ਟੇਕ ਦਿੰਦੇ ਆ, ਸਿਰ ਝੁਕ ਜਾਂਦਾ। ਸਿਖਾਇਆ ਹੀ ਸਾਨੂੰ ਇਹ ਹੈ। ਪਰ ਜਿਹੜੇ ਏਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉੱਤੇ, ਇਹ ਬਹੁਤ ਦੁੱਖ ਦੀ ਗੱਲ ਆ। ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ, ਸਾਰਿਆਂ ਦੇ ਅਸੀਂ ਕਦਰ ਕਰਦੇ ਹਾਂ, ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ। ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ, ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ, ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ। ਮੈਂ ਅਕਾਲ ਤਖਤ ਸਾਹਿਬ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਅਹੁਦਾ ਹੈ, ਮੈਂ ਕੋਈ ਉਹਨਾਂ ਦਾ ਕੋਈ ਨਿਰਾਦਰ ਨਹੀਂ ਕਰਦਾ, ਪਰ ਜੇ ਸਾਨੂੰ ਦੋਨਾਂ ਚੋਂ ਇੱਕ ਚੁਣਨਾ ਪੈ ਜੇ ਉਸੇ ਦਿਨ, ਤਾਂ ਅਸੀਂ ਫਿਰ ਅਕਾਲ ਤਖਤ ਸਾਹਿਬ ਚੁਣਿਆ, ਤੁਹਾਡੇ ਸਾਹਮਣੇ ਚੁਣਿਆ। ਸੋ ਇਸ ਕਰਕੇ ਵੀਰੋ, ਉਦੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ, ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ। ਸ਼੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੀਰੀ ਪੀਰੀ, ਤੇ ਇਹ ਉਦੋਂ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ। ਹੁਣ ਇਹ ਧਰਮ ਤੇ ਸਿਆਸਤਾਂ ਕਰਦੇ ਆ, ਮੇਰਾ ਨਾਮ ਬਦਨਾਮ ਕਰੀ ਜਾਂਦੇ ਆ, ਇਹਨੇ ਮੱਥਾ ਲਾ ਲਿਆ। ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ?
ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ? ਨਹੀਂ ਹੋ ਸਕਦਾ ਜੀ, ਕਦੇ ਵੀ ਨਹੀਂ ਹੋ ਸਕਦਾ। ਮੱਥਾ ਇਹਨਾਂ ਨੇ ਲਾਇਆ ਸੀ, ਜਦੋਂ ਚਾਹੁੰਦੇ ਆ ਜਥੇਦਾਰ ਬਦਲ ਦੋ, ਜਦੋਂ ਚਾਹੁੰਦੇ ਆ ਜਥੇਦਾਰ ਨੂੰ ਘਰੇ ਬੁਲਾ ਲਓ, ਜਦੋਂ ਚਾਹੁੰਦੇ ਆ ਜਿਹਨੂੰ ਮਰਜ਼ੀ ਮਾਫ ਕਰ ਦੋ, ਜਦੋਂ ਚਾਹੁੰਦੇ ਆ ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦੋ। ਮੱਥਾ ਇਹਨਾਂ ਨੇ ਲਾਇਆ ਹੋਇਆ। ਉਹ ਗੁਰੂ ਫਿਰ ਨਿਬੇੜੀ ਵੀ ਜਾਂਦਾ, ਗੁਰੂ ਫਿਰ ਨਿਬੇੜੀ ਜਾਂਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਗੁਰੂ ਦਾ ਸਿਪਾਹੀ ਹੋਣਾ ਚਾਹੀਦਾ ਸੀ ਤੇ ਸੁਖਬੀਰ ਬਾਦਲ ਦਾ ਸਿਪਾਹੀ ਬਿਠਾ ਰੱਖਿਆ, ਫਿਰ ਇਹੋ ਜਿਹਾ ਕੁਛ ਹੀ ਹੋਊਗਾ। ਮੈਂ ਤਾਂ ਕਹਿੰਦਾ ਕਿ ਧਾਮੀ ਸਾਹਿਬ, ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟੀ ਨਾਲ ਜਾ ਸਕਦੇ ਹੋ, ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ, ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿਹਦੇ ਨਾਲ ਮਰਜ਼ੀ ਚੱਲ ਜਾਓ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ 'ਚ ਬਿਸਤਰੇ ਰੱਖ ਲਓ ਗੱਡੀਆਂ 'ਚ, 2027 'ਚ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਹੈ। ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲਓ, ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ, ਫਿਰ ਗੋਲੀਆਂ ਚੱਲਣਗੀਆਂ, ਫਿਰ ਡੀਜੀਪੀ ਜਿਹੜਾ ਸੁਮੇਧ ਸੈਣੀ ਲਾਉਣਾ ਹੈ। ਤੁਸੀਂ ਐਂ ਕਹਿ ਰਹੇ ਹੋ, ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਓਗੇ, ਐਂ ਕਹਿ ਰਹੇ ਹੋ ਤੁਸੀਂ। ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਸੀਂ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਹੈ, ਉਹ ਤੋਂ ਬਾਅਦ ਫੇਰ ਮੁੱਕਰ ਗਿਆ, ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਿਤਾ ਸੀ। ਯਾਰ, ਪਰਮਾਤਮਾ ਹੀ ਦੇਖੂਗਾ ਜੀ। ਦੇਖੋ, ਇਹ ਤਾਂ ਉਸੇ ਕਚਹਿਰੀ 'ਚ ਹੀ ਨਿਬੇੜੇ ਹੋਣੇ ਆ, ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੋਣਗੇ। ਅਮਲ ਮਾੜੇ ਨੇ ਤਾਂ ਨਿਬੇੜੇ ਮਾੜੇ ਹੋ ਜਾਣਗੇ, ਅਮਲ ਚੰਗੇ ਨੇ ਨਿਬੇੜੇ ਚੰਗੇ ਹੋ ਜਾਣਗੇ।